ਸਰੀ ਸਿਟੀ ਹਾਲ ਦੇ ਦਫ਼ਤਰ ਵਿੱਚ ਘਪਲਾ ਹੋਇਆ ਹੈ। ਸ਼ਹਿਰ ਵਾਸੀਆਂ ਤੋਂ ਇਕੱਠੇ ਕੀਤੇ ਗਏ ਟੈਕਸ ਵਿੱਚੋਂ ਮੋਟੀ ਰਕਮ ਸਿਟੀ ਦੇ ਲਈ ਕੰਮ ਕਰਦੀ ਇੱਕ ਔਰਤ ਨੇ ਆਪਣੇ ਖਾਤਿਆਂ ਦੇ ਵਿੱਚ ਹੀ ਪਾ ਲਈ। ਕੁਝ ਇਸ ਤਰ੍ਹਾਂ ਦੀ ਜਾਣਕਾਰੀ ਸਾਹਮਣੇ ਆ ਰਹੀ ਹੈ, ਜਿਸ ਬਾਰੇ ਸਿਟੀ ਨੇ ਸਪਸ਼ਟੀਕਰਨ ਵੀ ਜਾਰੀ ਕੀਤਾ ਹੈ। ਪੱਚੀ ਲੱਖ ਡਾਲਰ ਸਾਬਕਾ ਕਰਮਚਾਰੀ ਤੋਂ ਵਾਪਸ ਲੈਣ ਦੀ ਕੋਸ਼ਿਸ਼ ਜਾਰੀ ਹੈ, ਇਹ ਦਾਅਵਾ ਵੀ ਕੀਤਾ ਗਿਆ ਹੈ। ਸਰੀ ਸਿਟੀ ਦੇ ਲਈ ਫਾਈਨੈਂਸ ਕਲਰਕ ਦੇ ਵਜੋਂ ਕੰਮ ਕਰਦੀ ਔਰਤ, ਜਿਸ ਨੇ ਲੱਖਾਂ ਡਾਲਰ ਦਾ ਘਪਲਾ ਕੀਤਾ, ਸਿਟੀ ਦੇ ਅਧਿਕਾਰੀਆਂ ਨੇ ਜਾਂਚ ਖੋਲ੍ਹਣ ਤੇ ਪੱਚੀ ਲੱਖ ਡਾਲਰ ਦੀ ਰਕਮ ਵਾਪਸ ਲੈਣ ਦੇ ਲਈ ਮੁਕੱਦਮਾ ਸ਼ੁਰੂ ਕਰ ਦਿੱਤਾ ਹੈ। ਤਾਂ ਸੀਬੀਸੀ ਦੇ ਵੱਲੋਂ ਆਪਣੀ ਇੱਕ ਰਿਪੋਰਟ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਇਹ ਇੱਕ ਔਰਤ ਹੈ ਜਿਸ ਨੇ ਆਪਣੇ ਆਪ ਦੇ ਉੱਤੇ ਤੇ ਨਾਲ ਹੀ ਆਪਣੇ ਇੱਕ ਬੁਟੀਕ ਕੇਕ ਬੇਕਿੰਗ ਬਿਜ਼ਨਸ ਦੇ ਖਾਤਿਆਂ ਦੇ ਵਿੱਚ ਸਿਟੀ ਦੇ ਪੈਸੇ ਭੇਜੇ, ਜੋ ਇਹ ਪੱਚੀ ਲੱਖ ਡਾਲਰ ਤੱਕ ਦਾ ਘਪਲਾ ਹੋਇਆ ਦੱਸਿਆ ਜਾ ਰਿਹਾ ਹੈ ਟੈਕਸ ਪੇਅਰਸ ਦੀ ਰਕਮ ਦੇ ਨਾਲ। ਸਿਟੀ ਨੇ ਔਰਤ ਦੀ ਪਛਾਣ ਨੂੰ ਤਾਂ ਜਨਤਕ ਨਹੀਂ ਕੀਤਾ, ਪਰ ਉਹਨਾਂ ਕਿਹਾ ਕਿ ਪੈਸਿਆਂ ਨੂੰ ਗਲਤ ਤਰੀਕੇ ਨਾਲ ਵਰਤਣ ਦੇ ਆਰੋਪ ਨੇ ਤੇ ਕੁੱਲ ਢਾਈ ਮਿਲੀਅਨ ਡਾਲਰ ਦੀ ਰਕਮ ਦੀ ਵਾਪਸੀ ਦੇ ਲਈ ਮੁਕੱਦਮਾ ਦਰਜ ਕਰ ਦਿੱਤਾ ਗਿਆ ਹੈ। ਪਿਛਲੇ ਸਾਲ ਸਟਾਫ ਨੇ ਸਰਕਾਰੀ ਫੰਡ ਤੇ ਆਡਿਟ ਕੀਤਾ, ਜਿਸ ਵਿੱਚ ਗਲਤੀਆਂ ਦਾ ਪਤਾ ਲਗਾਇਆ ਗਿਆ, ਜਿਸ ਤਹਿਤ ਪ੍ਰਸ਼ਾਸਨ ਨੇ ਤੁਰੰਤ ਅੰਦਰੂਨੀ ਸਮੀਖਿਆ ਸ਼ੁਰੂ ਕਰ ਦਿੱਤੀ। ਪ੍ਰਬੰਧਕੀ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਲੈਣ ਦੇਣ ਦੋ ਹਜ਼ਾਰ ਸਤਾਰਾਂ ਤੋਂ ਹੋ ਰਿਹਾ ਸੀ। ਹੁਣ ਇਸ ਮਾਮਲੇ ਦੀ ਅਪਰਾਧਕ ਜਾਂਚ ਜਾਰੀ ਹੈ ਤੇ ਸਿਟੀ ਨੇ ਇਹ ਵੀ ਕਿਹਾ ਕਿ ਭਵਿੱਖ ਵਿੱਚ ਇਸ ਤਰ੍ਹਾਂ ਦੀ ਸਮੱਸਿਆ ਤੋਂ ਬਚਣ ਦੇ ਲਈ ਜ਼ਰੂਰੀ ਕਦਮ ਵੀ ਚੁੱਕ ਲਏ ਗਏ ਨੇ। ਸਿਟੀ ਨੇ ਬਿਆਨ ਜਾਰੀ ਕਰਕੇ ਮੁੱਖ ਤੌਰ ਤੇ ਕਿਹਾ ਹੈ ਕਿ ਦੋ ਹਜ਼ਾਰ ਚੌਵੀ ਵਿੱਚ ਬੀਸੀ ਸੁਪਰੀਮ ਕੋਰਟ ਵਿੱਚ ਇੱਕ ਸਾਬਕਾ ਕਰਮਚਾਰੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਵਿੱਚ ਲਗਭਗ ਢਾਈ ਮਿਲੀਅਨ ਡਾਲਰ ਦੀ ਰਕਮ ਦੀ ਵਾਪਸੀ ਦੀ ਮੰਗ ਕੀਤੀ ਗਈ ਹੈ, ਜਿਸ ਵਿੱਚ ਖਰਚੇ ਤੇ ਸੂਦ ਵੀ ਸ਼ਾਮਲ ਹੈ, ਜਿਸ ਦੇ ਬਾਰੇ ਸਿਟੀ ਦੇ ਵੱਲੋਂ ਅਧਿਕਾਰਤ ਤੌਰ ਤੇ ਬਿਆਨ ਜਾਰੀ ਕਰਕੇ ਇਹ ਸਾਰੀ ਜਾਣਕਾਰੀ ਨੂੰ ਸਾਂਝਾ ਕੀਤਾ ਗਿਆ, ਜਿਨ੍ਹਾਂ ਨਾਲ ਹੀ ਇਹ ਵੀ ਕਿਹਾ ਕਿ ਮੁਕੱਦਮੇ ਵਿੱਚ ਕੋਈ ਵੀ ਮੌਜੂਦਾ ਕਰਮਚਾਰੀ ਨਹੀਂ ਹੈ ਤੇ ਕੋਈ ਹੋਰ ਸਟਾਫ ਮੈਂਬਰ ਇਸ ਦੇ ਵਿੱਚ ਸ਼ਾਮਲ ਨਹੀਂ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕਿਉਂਕਿ ਮਾਮਲਾ ਅਦਾਲਤ ਵਿੱਚ ਹੈ, ਜਿਸ ਕਰਕੇ ਕੋਈ ਹੋਰ ਟਿੱਪਣੀ ਇਸ ਉੱਤੇ ਫਿਲਹਾਲ ਨਹੀਂ ਕੀਤੀ ਜਾ ਸਕਦੀ। ਹਾਲਾਂਕਿ ਸਿਟੀ ਨੇ ਪੁਸ਼ਟੀ ਕੀਤੀ ਹੈ ਕਿ ਪਬਲਿਕ ਫੰਡ ਦੀ ਸੁਰੱਖਿਆ ਦੇ ਲਈ ਫੈਸਲਾ ਕਰਨ ਵਾਲੇ ਕਦਮ ਚੁੱਕ ਲਏ ਗਏ ਨੇ ਤੇ ਪੂਰੀ ਰਕਮ ਦੀ ਵਾਪਸੀ ਸੁਰੱਖਿਅਤ ਤਰੀਕੇ ਦੇ ਨਾਲ ਹੋ ਜਾਵੇ, ਇਸ ਵਾਸਤੇ ਯਤਨ ਜਾਰੀ ਨੇ।